ਹਲਕਾ ਫਿਲੌਰ ਦੇ ਪਿੰਡ ਸਰਹਾਲ ਮੁੰਡੀ ਦੀ ਨਵੀਂ ਚੁਣੀ ਪੰਚਾਇਤ ਵੱਲੋਂ ਗੁਰੂ ਸਾਹਿਬ ਦਾ ਓਟ ਆਸਰਾ ਲੈ ਕੇ ਅਰਦਾਸ ਉਪਰੰਤ ਪਿੰਡ 'ਚ ਵਿਕਾਸ ਕਾਰਜ ਸ਼ੁਰੂ ਕਰਵਾਏ। ਇਸ ਮੌਕੇ ਨੀਲਮ ਰਾਣੀ ਸਰਪੰਚ ਤੇ ਸਮੂਹ ਗ੍ਰਾਮ ਪੰਚਾਇਤ ਮੈਂਬਰਾਂ ਤੇ ਸਮੂਹ ਨਗਰ ਨਿਵਾਸੀਆਂ ਨੇ ਕਿਹਾ ਕਿ ਪਿੰਡ 'ਚ ਵਿਕਾਸ ਕਾਰਜ ਬਿਨਾਂ ਭੇਦਭਾਵ ਤੋਂ ਕਰਵਾਏ ਜਾਣਗੇ। ਇਸ ਮੌਕੇ ਰਾਮ ਲੁਬਾਇਆ ਸਰਹਾਲ, ਸੁਖਵਿੰਦਰ ਸਿੰਘ ਖਾਲਸਾ, ਅਛਰ ਸਿੰਘ, ਜਗਦੀਸ਼ ਸਿੰਘ ਸਿਆਣ, ਸੋਨੀ ਸਰਹਾਲ, ਮਨਜੀਤ ਸਿੰਘ ਬਾਬੂ ਤੇ ਸਮੂਹ ਨਗਰ ਨਿਵਾਸੀ ਤੇ ਪੰਚਾਇਤ ਮੈਂਬਰ ਆਦਿ ਭਾਰੀ ਗਿਣਤੀ 'ਚ ਸ਼ਾਮਿਲ ਸਨ। ਰਿਪੋਰਟ ਅਜੇ ਸਿੰਘ ਨਾਗੀ, ਮਨਪ੍ਰੀਤ ਸਿੰਘ, ਗੁਰਸ਼ਾਨ ਸਿੰਘ ਨਾਗੀ ਦੀ ਰਿਪੋਰਟ।
ਕੀਤੀ ਜਾ ਰਹੀ ਹੈ ਜੀ। ਆਪ ਜੀ ਦਾ ਓਟ ਆਸਰਾ ਲੈ ਕੇ ਆਰੰਭਤਾ ਕੀਤੀ ਜਾ ਰਹੀ ਹੈ। ਆਪ ਜੀ ਕਿਰਪਾ ਕਰੋ ਜੀ, ਸਾਰੇ ਕੰਮ ਸੁਹੇਲੜੇ ਕਰਨੇ, ਸਾਰੇ ਕਾਰਜ ਸੰਪੂਰਨ ਕਰਨੇ, ਨਗਰ ਦੀਆਂ ਸਾਰੀਆਂ, ਨਗਰ ਦੀ ਚੜ੍ਹਦੀ ਕਲਾ ਦੇ ਵਾਸਤੇ, ਨਗਰ ਦੇ ਸਾਰੇ ਦੇ ਸਾਰੇ ਕੰਮ ਨੇਪਰੇ ਚਾੜ੍ਹਨ ਵਾਸਤੇ ਇਸੇ ਤਰ੍ਹਾਂ ਅਗਾਂਹ ਰਲ ਮਿਲ ਕੇ ਕਰਨ ਦੇ ਬਲ, ਬੁੱਧੀ ਤੇ ਸਮਰੱਥਾ ਬਖਸ਼ਦੇ ਰਹਿਣਾ। ਆਪ ਕਿਰਪਾ ਬਣਾਈ ਰੱਖਣੀ, ਸਾਰੇ ਨਗਰ ਵਿੱਚ ਭਾਈਚਾਰਕ ਏਕਤਾ ਬਣਾਈ ਰੱਖਣੀ, ਸਰਬੱਤ ਦੇ ਕਾਜ ਰਾਸ ਕਰਨੇ, ਤਰੱਕੀਆਂ ਬਖਸ਼ਣੀਆਂ। ਸੇਈ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ। ਸਤਿਨਾਮ ਸ੍ਰੀ ਗੁਰੂ ਮਹਾਰਾਜ ਦਾ ਓਟ ਆਸਰਾ ਵੀ ਲਿਆ ਹੈ ਤੇ ਇਹ ਕਾਰਜ ਸੰਪੂਰਨ ਕਰਨ ਦੀ ਹੁਣੇ ਅਰਦਾਸ ਕੀਤੀ ਹੈ। ਤੇ ਆਪਾਂ ਸਾਰੇ ਰਲ ਮਿਲ ਕੇ ਇਹੀ ਅਰਦਾਸ ਕਰਦੇ ਹਾਂ ਕਿ ਸਾਰੇ ਨਗਰ ਦੇ ਵਿੱਚ ਪਿਆਰ ਇਤਫਾਕ ਬਣਿਆ ਰਹੇ, ਪਿੰਡ ਦੀ ਚੜ੍ਹਦੀ ਕਲਾ ਦੇ ਵਾਸਤੇ ਜਿੰਨੇ ਵੀ ਅਧੂਰੇ ਕਾਰਜ ਆ ਉਹਨਾਂ ਨੂੰ ਪੂਰਾ ਕਰਨ ਦਾ ਸਾਰੀ ਨਗਰ ਪੰਚਾਇਤ ਨੂੰ, ਸਰਹਾਲ ਮੁੰਡੀ ਦੀ ਨੂੰ ਬਲ ਬਖਸ਼ਣ, ਚੜ੍ਹਦੀ ਕਲਾ ਬਖਸ਼ਣ ਤੇ ਇਸੇ ਤਰ੍ਹਾਂ ਰਲ ਮਿਲ ਕੇ ਪਿੰਡ ਦੇ ਅਧੂਰੇ ਕਾਰਜ ਸਾਰੇ ਦੇ ਸਾਰੇ ਸੰਪੂਰਨ ਕੀਤੇ ਜਾਂਦੇ ਰਹਿਣ। ਧੰਨਵਾਦ ਜੀ।
ਹੀ ਮਾਹੌਲ ਬਹੁਤ ਵਧੀਆ ਹੈ, ਜੋ ਕਿ ਸਰਹਾਲ ਮੁੰਡੀ ਦੀ ਪੰਚਾਇਤ ਇਹ ਨਵਾਂ ਕੰਮ ਸ਼ੁਰੂ ਕਰਨ ਲਈ, ਇੱਕ ਕਰ ਚੁੱਕੀ, ਦੂਸਰਾ ਸ਼ੁਰੂ ਕਰਨ ਲਈ ਅੱਜ ਇੱਥੇ ਇਕੱਠੇ ਹੋਏ ਹਾਂ। ਸ਼ਮਸ਼ਾਨ ਘਾਟ ਤੋਂ ਲੈ ਕੇ ਸੜਕ ਤੱਕ ਬਹੁਤ ਹੀ ਰਸਤੇ ਦੀ ਹਾਲਤ ਖਰਾਬ ਸੀ, ਜਦ ਕਿਤੇ ਮੀਂਹ ਪਾਣੀ ਪੈਂਦਾ ਸੀਗਾ, ਬਹੁਤ ਹੀ ਸਮੱਸਿਆ ਆਉਂਦੀ ਸੀ। ਉਸ ਲਈ ਬਹੁਤ ਸਾਡੇ ਸਰਪੰਚ ਸਾਹਿਬ ਨੀਲਮ ਰਾਣੀ ਦਾ ਬਹੁਤ ਬੜਾ ਉਪਰਾਲਾ ਹੈ, ਜੋ ਕਿ ਸਾਰੀ ਪੰਚਾਇਤ ਦੇ ਨਾਲ ਬਹੁਤ ਹੀ ਉਹਨਾਂ ਨੇ ਉੱਦਮ ਦੇ ਨਾਲ ਕੰਮ ਸ਼ੁਰੂ ਕੀਤੇ ਹਨ। ਸਭ ਤੋਂ ਪਹਿਲਾਂ ਸਕੂਲ ਦੀ ਇੱਕ ਛੱਤ ਜੋ 4-5 ਸਾਲ ਤੋਂ ਖਰਾਬ ਸੀ, ਜੋ ਕਿ ਬੱਚਿਆਂ ਦੇ ਭਵਿੱਖ ਲਈ ਬਹੁਤ ਜ਼ਰੂਰੀ ਹੈ ਸਕੂਲ, ਉਹਦੇ ਅਣਗਹਿਲੀ ਕੀਤੀ ਗਈ ਸੀ, ਉਹ ਵੀ ਸਾਡੇ ਸਰਪੰਚ ਸਾਹਿਬ ਨੇ ਬਹੁਤ ਹੀ ਉੱਦਮ ਚੱਕਿਆ। ਔਰ ਦੂਸਰਾ ਸੜਕ ਦਾ ਜੋ ਉਦਘਾਟਨ ਕੀਤਾ ਗਿਆ ਹੈ, ਉਹ ਵੀ ਬਹੁਤ ਹੀ ਅਸੀਂ ਸਰਪੰਚ ਬਹੁਤ ਸਾਡੇ ਵਧਾਈ ਦੇ ਪਾਤਰ ਹਨ। ਮੈਂ ਸਾਰੀ ਪੰਚਾਇਤ ਨੂੰ ਔਰ ਸਰਪੰਚ ਨੂੰ, ਸਾਰਿਆਂ ਨੂੰ ਹੀ ਬਹੁਤ ਬਹੁਤ ਮੁਬਾਰਕਾਂ ਦਿੰਦਾ ਹਾਂ ਔਰ ਅਰਦਾਸ ਕਰਦਾ ਹਾਂ ਕਿ ਸਾਡੀ 5 ਸਾਲ ਦੀ ਪੰਚਾਇਤ ਇਸੇ ਤਰ੍ਹਾਂ ਹੀ ਕਾਮਯਾਬ ਰਹੇ ਔਰ ਹਰੇਕ ਮਹੀਨੇ ਕੋਈ ਨਾ ਕੋਈ ਕੰਮ ਨਵਾਂ ਸ਼ੁਰੂ ਹੁੰਦਾ ਰਹੇ। ਸੋ ਸਾਰਿਆਂ ਨੂੰ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਮਸ਼ਾਨ ਘਾਟ ਤੋਂ
ਅੱਜ ਸ਼ਮਸ਼ਾਨ ਘਾਟ ਦੇ ਵਿੱਚ ਸਾਡੇ ਰਵਿਦਾਸ ਭਾਈਚਾਰੇ ਦੇ ਜੋ ਕਿ ਉਦਘਾਟਨ ਕੀਤਾ ਗਿਆ। ਉਦਘਾਟਨ ਵਿੱਚ ਸਾਡੇ ਸਰਪੰਚ ਸਾਹਿਬ ਜੋ ਕਿ ਰਸਤੇ ਦਾ ਨੀਂਹ ਪੱਥਰ ਰੱਖਿਆ, ਸਾਡੀ ਸਾਰੀ ਪੰਚਾਇਤ ਜਿਨ੍ਹਾਂ ਨੇ ਆਪਣੇ ਕਰ ਕਮਲਾਂ ਦੇ ਨਾਲ ਨੀਂਹ ਪੱਥਰ ਰੱਖਿਆ। ਸੋ ਉਦਘਾਟਨ ਮੌਕੇ ਸਾਰੇ ਪਿੰਡ ਦੇ ਪਤਵੰਤੇ ਸੱਜਣ, ਪੰਚਾਇਤ ਮੈਂਬਰ ਜਿੰਨੇ ਵੀ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜੋ ਕਿ ਪੰਚਾਇਤ ਨੇ ਆਪਣਾ ਇਹ ਦੂਜਾ ਕੰਮ ਆਰੰਭਿਆ ਹੈ। ਆਸ ਕਰਦੇ ਹਾਂ ਕਿ ਹਰ ਮਹੀਨੇ ਤਕਰੀਬਨ ਕੋਈ ਨਾ ਕੋਈ ਕੰਮ ਪੰਚਾਇਤ ਜ਼ਰੂਰ ਕਰੂਗੀ। ਸੋ ਆਸ ਕਰਦੇ ਹਾਂ ਕਿ ਸਾਰਿਆਂ ਨੂੰ ਅੱਜ ਸਾਡੇ ਸਮੂਹ ਨਗਰ ਨਿਵਾਸੀ ਸਾਰੀ ਪੰਚਾਇਤ ਵੱਲੋਂ।